ਉਹ ਕਿੱਧਰ ਮਰੀ ਆ ਤੂੰ? ਕਿੱਧਰ ਭੌਂਕਦੀ ਫਿਰਦੀ ਆ ਤੂੰ? ਤੈਨੂੰ ਪਤਾ ਨਹੀਂ ਮੈਂ ਇੱਥੇ ਹੁਣ ਪਾਣੀ ਲੈ ਕੇ ਆ ਬਣਿਆ।
ਧੰਨ ਨੇ ਉਹ ਧੀਆਂ ਜਿਨ੍ਹਾਂ ਨੇ ਸਾਰੀ ਉਮਰ ਸ਼ਰਾਬੀਆਂ ਨਾਲ ਕੱਢਤੀ, ਜਿਨ੍ਹਾਂ ਦੇ ਨਾ ਪਿਓ ਪੀਂਦੇ ਸੀ, ਜਿਨ੍ਹਾਂ ਦੇ ਨਾ ਭਰਾ ਪੀਂਦੇ ਸੀ ਤੇ ਜਿਨ੍ਹਾਂ ਨੇ ਕਦੇ ਕੋਈ ਸ਼ਰਾਬੀ ਨਾ ਸ਼ਰਾਬ ਦੇਖੀ ਨਹੀਂ ਸੀ। ਧੰਨ ਨੇ ਉਹ ਧੀਆਂ ਜਿਨ੍ਹਾਂ ਨੇ ਸਾਰੀ ਉਮਰ ਸ਼ਰਾਬੀਆਂ ਨਾਲ ਕੱਟੀ ਅਤੇ ਆਪਦੇ ਸਿਰਫ ਬੱਚੇ ਪਾਲੇ। ਉਹਨਾਂ ਧੀਆਂ ਨੂੰ ਵੀ ਬਹੁਤ ਬਹੁਤ ਸਤਿਕਾਰ ਤੇ ਸਲੂਟ।
ਮੈਂ ਲਾਵਾਂ ਲੈ ਕੇ ਆਈ ਹੋਈ ਆਂ, ਤੂੰ ਬੰਦਾ ਬਣ ਜਾ ਦਿਲਾਂ ਦੇ ਜਾਨੀਆਂ, ਮੈਂ ਤੇਰੇ ਨਾਲ ਵਿਆਹੀ ਹੋਈ ਆਂ।